ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਮੈਂ ਤੁਹਾਡਾ ਸ਼ਰਨਜੀਤ ਸਿੰਘ Rataul ਤੇ ਅੱਜ ਤੁਹਾਡੇ ਲਈ ਇੱਕ ਮੈਂ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਵੀਡੀਓ ਲੈ ਕੇ ਹਾਜ਼ਰ ਹੋ ਰਿਹਾ ਹਾਂ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਪਾਤਸ਼ਾਹੀ ਪੰਜਵੀਂ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਸਾਹਿਬ ਨੂੰ ਜਾਂਦਿਆਂ ਰਸਤੇ ਦੇ ਵਿੱਚ ਕਸਬਾ ਦਬੁਰਜੀ ਤੋਂ ਲਹਿੰਦੇ ਪਾਸੇ ਪਿੰਡ ਠਰੂ ਦੇ ਬਾਹਰ ਖੇਤਾਂ ਦੇ ਵਿੱਚ ਸੁਸ਼ੋਭਿਤ ਹੈ। ਸੋ ਇਸ ਗੁਰਦੁਆਰਾ ਸਾਹਿਬ ਨੂੰ ਪਾਤਸ਼ਾਹੀ ਪੰਜਵੀਂ ਅਤੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੋ ਗੁਰਦੁਆਰਾ ਸਾਹਿਬ ਦਾ ਜੇ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂ ਤਾਂ ਸਤਿਗੁਰ ਸਾਹਿਬਾਨ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਸ ਸਥਾਨ ਦੀ ਸੇਵਾ ਕਰਵਾ ਰਹੇ ਸਨ, ਤਾਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਬਚਨ ਕੀਤਾ, ਕਿਉਂਕਿ ਉਸ ਵਕਤ ਅਕਬਰ ਬਾਦਸ਼ਾਹ ਦਾ ਰਾਜ ਸੀਗਾ ਤੇ ਅਕਬਰ ਬਾਦਸ਼ਾਹ ਦੇ ਹਾਥੀ ਜਿਹੜੇ ਸੀਗੇ ਜਦੋਂ ਗੁਰਦੁਆਰਾ ਸਾਹਿਬ ਦੇ ਪਿਛਲੇ ਬੰਨੇ ਸੜਕ ਤੋਂ ਗੁਜ਼ਰ ਰਹੇ ਸਨ ਤਾਂ ਸੰਗਤਾਂ ਦੇਖ ਕੇ ਬੇਅੰਤ ਖੁਸ਼ ਹੋਈਆਂ ਅਤੇ ਗੁਰੂ ਸਾਹਿਬ ਜੀ ਨੂੰ ਸਵਾਲ ਕੀਤਾ ਕਿ ਸਤਿਗੁਰ ਜੀ, ਆਓ ਦੇਖੋ ਕਿਵੇਂ ਹਾਥੀ ਝੂਲਦੇ ਨਜ਼ਰ ਆ ਰਹੇ ਹਨ। ਸੋ ਉਹਨਾਂ ਦੇ ਮੱਥਿਆਂ ਦੇ ਉੱਪਰ ਬੜੇ ਸੁੰਦਰ ਅਲੀਸ਼ਾਨ ਝੂਲਣੇ ਬੱਧੇ ਹੋਏ ਸੀ ਬਾਦਸ਼ਾਹ ਨੇ। ਤਾਂ ਸਤਿਗੁਰ ਉਹਨਾਂ ਵੱਲ ਵੇਖ ਕੇ ਮੁਸਕਰਾਏ ਅਤੇ ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਇਹ ਤਾਂ ਦੁਨਿਆਵੀ ਹਾਥੀ ਹੈ, ਇਹ ਸਾਹ ਵਾਲੀ ਚੀਜ਼ ਹੈ ਜਿਸ ਦੀ ਕੋਈ ਮਨਿਆਦ ਨਹੀਂ। ਸੋ ਅਸੀਂ ਇਹੋ ਜਿਹੇ ਝੂਲਣੇ ਮਹਿਲ ਬਣਾਵਾਂਗੇ ਜਿਹੜੇ ਜੁਗੋ ਜੁਗ ਅਟੱਲ ਰਹਿਣਗੇ, ਜਿਹੜੇ ਰਹਿੰਦੀ ਦੁਨੀਆ ਤੱਕ ਝੂਲਦੇ ਰਹਿਣਗੇ। ਸੋ ਜਿਹੜੀਆਂ ਵੀ ਸੰਗਤਾਂ ਇੱਥੇ ਆਉਣਗੀਆਂ ਮਨੋ ਭਾਵਨਾ ਨਾਲ, ਉਹਨਾਂ ਦੀਆਂ ਸਾਰੀਆਂ ਹੀ ਭਾਵਨਾਵਾਂ ਪੂਰੀਆਂ ਹੋਣਗੀਆਂ। ਸੋ ਸਤਿਗੁਰ ਸਾਹਿਬ ਜੀ ਨੇ ਆਪਣੇ ਹੱਥੀਂ ਇਸ ਸਥਾਨ ਦੀ ਤਿਆਰੀ ਕਰਵਾਈ। ਸੋ ਤੁਸੀਂ ਵੀਡੀਓ 'ਚ ਵੇਖੋਗੇ ਕਿ ਜਿਹੜੀ ਪੁਰਾਣੀ ਇਮਾਰਤ ਹੈ ਸਰੋਵਰ ਦੇ ਲਾਗੇ, ਉਹ ਗੁਰੂ ਸਾਹਿਬ ਦੇ ਹੱਥੀਂ ਉਹਦੀ ਸੇਵਾ ਸਤਿਗੁਰਾਂ ਨੇ ਆਪ ਕਰਵਾਈ ਹੈ ਔਰ ਉੱਥੇ ਪਾਸ ਹੀ ਸਰੋਵਰ ਸਾਹਿਬ ਵੀ ਖੁਦਵਾਇਆ ਔਰ ਦੂਰ ਦੁਰਾਡਿਓਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸੋ ਤੁਸੀਂ ਦਰਬਾਰ ਦਾ ਦ੍ਰਿਸ਼ ਦੇਖ ਰਹੇ ਹੋ, ਬਹੁਤ ਹੀ ਸੁੰਦਰ। ਔਰ ਇਸ ਜੋ ਦਰਬਾਰ ਦੇ ਅੰਦਰ ਜਿਹੜੀ ਮੀਨਾਕਾਰੀ ਹੋਈ ਹੈ, ਬਹੁਤ ਕਮਾਲ ਦੀ ਮੀਨਾਕਾਰੀ ਹੈ। ਸੋ ਆਪ ਜੀ ਜਦੋਂ ਵੀ ਵਿਜ਼ਿਟ ਕਰਦੇ ਹੋ ਨਾ, ਤਾਂ ਜ਼ਰੂਰ ਦਰਸ਼ਨ ਕਰਨ ਦੀ ਕਿਰਪਾਲਤਾ ਕਰਿਓ। ਸੋ ਤੁਸੀਂ ਦੇਖ ਰਹੇ ਹੋ ਪਵਿੱਤਰ ਸਰੋਵਰ, ਔਰ ਸਰੋਵਰ ਦੇ ਨਾਲ ਤੁਸੀਂ ਦੇਖ ਰਹੇ ਜਿਹੜੀਆਂ ਪੁਰਾਤਨ ਬਾਉਲੀਆਂ, ਇਹ ਗੁਰੂ ਸਾਹਿਬ ਦੇ ਕਰ ਕਮਲਾਂ ਨਾਲ ਸੰਗਤਾਂ ਕੋਲੋਂ ਸੇਵਾ ਕਰਵਾ ਕੇ ਬਣਾਈਆਂ ਹਨ। ਸੋ ਸੰਗਤਾਂ ਹਰ ਦੁੱਖਾਂ, ਕਲੇਸ਼ਾਂ, ਕਸ਼ਟਾਂ ਵਾਸਤੇ ਆ- ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਹਨ। ਸਤਿਗੁਰ ਰਹਿਮਤ ਕਰਨ। ਤੁਸੀਂ ਜਦੋਂ ਵੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਸਾਹਿਬ ਆਉਂਦੇ ਹੋ ਦੁਨੀਆ ਦੇ ਕਿਸੇ ਕੋਨੇ ਵਿੱਚੋਂ, ਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਕੇ ਜਾਇਆ ਕਰੋ। ਸੋ ਆਹ ਪਵਿੱਤਰ ਬੌਲੀਆਂ ਨੇ, ਨਿਸ਼ਾਨ ਸਾਹਿਬ ਝੂਲ ਰਹੇ ਹਨ, ਬਹੁਤ ਹੀ ਆਲੀਸ਼ਾਨ ਬਿਲਡਿੰਗ ਹੈ। ਸੋ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਜਿਹੜੀ ਹੈ ਸੰਤ ਬਾਬਾ ਚਰਨ ਸਿੰਘ ਜੀ ਮਹਾਂਪੁਰਸ਼ ਕਾਰ ਸੇਵਾ ਵਾਲੇ, ਉਹਨਾਂ ਨੇ ਸ਼ੁਰੂ ਕਰਵਾਈ ਸੀਗੀ। ਔਰ ਉਸ ਤੋਂ ਬਾਅਦ ਅੱਜ ਉਹਨਾਂ ਦੇ ਸੁਪੁੱਤਰ ਬਾਬਾ ਹੀਰਾ ਸਿੰਘ ਜੀ ਝੂਲੇ ਮਹਿਲ ਵਾਲੇ ਜੋ ਇਸ ਸਥਾਨ ਦੀ ਕਾਰ ਸੇਵਾ ਕਰਵਾ ਰਹੇ ਹਨ। ਸੋ ਤੁਸੀਂ ਦੇਖ ਰਹੇ ਹੋ ਲੰਗਰ ਹਾਲ ਦੀ ਇਮਾਰਤ ਵੀ ਨਵੀਂ ਬਣਨ ਜਾ ਰਹੀ ਹੈ। ਸੋ ਜੋ ਪਿੱਛੇ ਤੁਸੀਂ ਰੁੱਖਾਂ ਦੇ ਪਿੱਛੇ ਦੇਖ ਰਹੇ ਹੋ, ਇਹ ਪੁਰਾਤਨ ਬੌਲੀਆਂ ਜਿਹੜੀਆਂ ਗੁਰੂ ਸਾਹਿਬ ਜੀ ਨੇ ਆਪ ਬਣਵਾਈਆਂ ਸਨ, ਔਰ ਪਾਸ ਹੀ ਉਹ ਝੂਲਣੇ ਮਹਿਲ ਜਿਸ ਦੇ ਬਚਨ ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਕੀਤੇ ਕਿ ਇਹ ਮਹਿਲ ਜੁਗੋ ਜੁਗ ਅਟੱਲ ਰਹਿਣਗੇ, ਸੰਗਤਾਂ ਇੱਥੇ ਆਉਣਗੀਆਂ, ਦਰਸ਼ਨ ਦੀਦਾਰੇ ਕਰਨਗੀਆਂ ਤੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ। ਸੋ ਇੱਥੇ ਇੱਕ ਸਿੰਘ ਅਰਦਾਸ ਕਰਦਾ ਹੈ, ਬਾਕੀ ਸੰਗਤਾਂ ਜਿਹੜੀਆਂ ਉੱਪਰ ਚੁਬਾਰੇ ਵਿੱਚ ਬੈਠਦੀਆਂ ਹਨ, ਤਾਂ ਮੂਲ ਮੰਤਰ ਦਾ ਜਾਪ ਕਰਕੇ ਫਿਰ ਇਹਨੂੰ ਹੁਲਾਰਾ ਦਿੱਤਾ ਜਾਂਦਾ ਹੈ। ਤਾਂ ਤੁਸੀਂ ਦੇਖ ਰਹੇ ਹੋ ਵਿੱਚ, ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਉਸ ਅਕਾਲ ਦੀ ਬਖਸ਼ਿਸ਼ ਦੇ ਨਾਲ ਫਿਰ ਇਸ ਮਹਿਲ ਨੂੰ ਹੁਲਾਰੇ ਆਉਂਦੇ ਹਨ। ਸੋ ਵਾਕਿਆ ਜੁਗੋ ਜੁਗ ਅਟੱਲ, ਜੁਗੋ ਜੁਗ ਅਟੱਲ ਹੈਗੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਕਰਾਮਾਤਾਂ, ਸ਼ਕਤੀਆਂ, ਤਾਕਤਾਂ ਜਿਹੜੀਆਂ ਅੱਜ ਵੀ ਅਟੱਲ ਔਰ ਸਦੀਵੀ ਆ। ਜਿੱਥੇ ਲੋੜ ਪੈਂਦੀ ਹੈ ਸਤਿਗੁਰਾਂ ਨੇ ਮਨੁੱਖਤਾ ਦੇ ਵਾਸਤੇ, ਉਹਨਾਂ ਦੇ ਅੱਖਾਂ ਤੇ ਪਏ ਪਰਦੇ ਦੂਰ ਕਰਨ ਵਾਸਤੇ ਸਤਿਗੁਰਾਂ ਨੇ ਇਹ ਲੀਲਾ ਰਚਾਈ ਹੈ। ਸੋ ਤੁਸੀਂ ਦੇਖ ਰਹੇ ਹੋ ਪਵਿੱਤਰ ਸਰੋਵਰ। ਸੋ ਇੱਥੇ ਆ ਕੇ ਮਨ ਨੂੰ ਇੱਕ ਸ਼ਾਂਤੀ ਮਿਲਦੀ ਹੈ, ਸਪਿਰਚੁਅਲ ਤੌਰ ਤੇ ਬਹੁਤ ਹੀ ਆਨੰਦ ਮਿਲਦਾ ਇਸ ਸਥਾਨ ਤੇ ਆ ਕੇ। ਸੋ ਆਪ ਜੀ ਜ਼ਰੂਰ ਦਰਸ਼ਨ ਕਰਿਓ। ਸੋ ਸਤਿਗੁਰ ਰਹਿਮਤ ਕਰਨ, ਸਮੁੱਚੀ ਇਲਾਕਾਈ ਦੇ ਵਿੱਚ ਠੰਡ ਵਰਤਾਉਣ। ਸੋ ਤੁਸੀਂ ਦੇਖ ਰਹੇ ਹੋ ਲੰਗਰ ਸਾਹਿਬ ਦਾ ਦ੍ਰਿਸ਼। ਸੋ ਸਾਹਮਣੇ ਬੈਠੇ ਆ ਬਾਬਾ ਹੀਰਾ ਸਿੰਘ ਜੀ ਝੂਲਣੇ ਮਹਿਲ ਵਾਲੇ। ਸੋ ਮਹਾਂਪੁਰਸ਼ ਆਪ ਸੇਵਾ ਕਰਵਾ ਰਹੇ ਹਨ। ਸੋ ਜੇ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਪੁਰਾਤਨ ਸਮੇਂ ਵਿੱਚ ਜਿਹੜੇ ਸਿੰਘ ਆਏ ਸਨ ਇੱਥੇ, ਸੰਤ ਮਹਾਂਪੁਰਸ਼, ਉਹਨਾਂ ਨੇ ਆਪਣਾ ਯੋਗਦਾਨ ਪਾਇਆ ਸਥਾਨ ਵਾਸਤੇ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ ਹਾਜ਼ਰੀ ਭਰਦੀਆਂ, ਸੇਵਾਵਾਂ ਕਰਦੀਆਂ। ਸੋ ਆਪ ਜੀ ਜਦੋਂ ਵੀ ਦਰਸ਼ਨ ਕਰਨੇ ਆ ਤਾਂ ਜ਼ਰੂਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਤਰਨ ਤਾਰਨ ਆਉਂਦਿਆਂ ਇਸ ਸਥਾਨ ਦੇ ਦਰਸ਼ਨ ਕਰੋ ਜੀ। ਸੋ ਪਿਆਰਿਓ, ਧੰਨਵਾਦ। ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਜਲਦੀ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।